ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਸਲਵਾਰ ਦੀ ਕਟਿੰਗ ਦੱਸਾਂਗੇ। ਦੇਖੋ ਵੀ ਜੇ ਤੁਹਾਡੇ ਕੋਲੇ ਕੱਪੜਾ 2.5 ਮੀਟਰ ਤੋਂ ਘੱਟ ਆਗਾ ਤਾਂ ਆਪਾਂ ਸਲਵਾਰ ਦੀ ਕਟਿੰਗ ਕਿੱਦਾਂ ਕਰ ਸਕਦੇ ਹਾਂ। ਕਈ ਵਾਰੀ ਕਈ ਭੈਣਾਂ ਦੀ ਸਲਵਾਰ ਦੀ ਲੈਂਥ ਜ਼ਿਆਦਾ ਹੁੰਦੀ ਆ ਤਾਂ ਕੁੰਦੇ ਕਟਿੰਗ ਕਰਨ 'ਚ ਪ੍ਰੋਬਲਮ ਆਉਂਦੀ ਆ, ਤਾਂ ਆਪਾਂ ਸਲਵਾਰ ਦੀ ਕਟਿੰਗ ਕਿੱਦਾਂ ਕਰਨੀ ਆ। ਦੇਖੋ, ਆ ਆਪਣਾ ਕੱਪੜਾ ਗਾ, 2 ਮੀਟਰ ਤੋਂ ਉੱਪਰ ਆ, 2.25 ਮੀਟਰ ਕੱਪੜਾ ਜੀ ਇਹ। ਆ ਦੇਖੋ, ਇਹਨੂੰ ਨਾ ਆਪਾਂ ਇਸ ਤਰ੍ਹਾਂ, ਆ ਆਪਣਾ ਕੱਪੜਾ, ਇਹਨੂੰ ਨਾ ਆਪਾਂ ਇਦਾਂ ਡਬਲ ਤਹਿ ਦੇ ਵਿੱਚ ਕਰ ਲਿਆ ਇਸ ਤਰ੍ਹਾਂ। ਇਦਾਂ ਡਬਲ ਤਹਿ ਦੇ ਵਿੱਚ ਕਰਕੇ ਆਪਾਂ ਨੇ ਇਸ ਤਰ੍ਹਾਂ ਵਿਛਾ ਲੈਣਾ ਕੱਪੜੇ ਨੂੰ। ਆਹ ਲਓ। ਕੱਪੜੇ ਨੂੰ ਵਿਛਾਉਣ ਤੋਂ ਬਾਅਦ ਕੱਪੜੇ ਦੀਆਂ ਨਾ ਸਾਰੀਆਂ ਤਹਿਾਂ ਬਰਾਬਰ ਕਰ ਲੈਣੀਆਂ ਨੇ। ਠੀਕ ਆ ਜੀ। ਆ ਦੇਖੋ, ਆਪਣੇ ਕੱਪੜੇ 'ਚ ਕਾਨ ਵਗੈਰਾ ਕੁਛ ਨਹੀਂ ਹੈਗਾ, ਬਿਲਕੁਲ ਸਹੀ ਕੱਪੜਾ ਹੈਗਾ। ਤੇ ਹੁਣ ਆਪਣੀ ਅਗਲੀ ਗੱਲ ਹੈਗੀ ਜੀ ਵੀ ਆਪਣੀ ਜਿਹੜੀ ਸਲਵਾਰ ਦੀ ਲੰਬਾਈ ਚੌੜਾਈ ਕਿਹੜੇ ਹਿਸਾਬ 'ਚ ਆਪਾਂ ਰੱਖਣੀ ਹੁੰਦੀ ਆ। ਹਰ ਇੱਕ ਸਾਈਜ਼ ਦੀ ਸਲਵਾਰ ਜੀ ਐਸੇ ਤਰੀਕੇ 'ਚ ਕਟਿੰਗ ਹੁੰਦੀ ਆ। ਦੇਖੋ ਤਰੀਕਾ ਕੀ ਹੈਗਾ, ਤੁਹਾਡੀ ਸਲਵਾਰ ਦੀ ਜਿੰਨੀ ਵੀ ਲੰਬਾਈ ਹੈਗੀ ਉਹਦੇ ਵਿੱਚੋਂ ਜਿੰਨੇ ਇੰਚ ਦੀ ਤੁਸੀਂ ਬੈਲਟ ਪਾਉਣੀ ਆ, ਬੈਲਟ ਆਪਾਂ 5 ਇੰਚ ਤੱਕ ਪਾ ਸਕਦੇ ਆ, ਇਸ ਤੋਂ ਲੰਬੀ ਬੈਲਟ ਸਹੀ ਨਹੀਂ ਰਹਿੰਦੀ। ਜੇ ਤੁਸੀਂ 4 ਇੰਚ ਦੀ ਪਾਉਣੀ ਆ, 4.5 ਦੀ ਪਾਉਣੀ ਆ ਜਾਂ 5 ਦੀ ਪਾਉਣੀ ਆ, ਜਿੰਨੀ ਇੰਚ ਦੀ ਬੈਲਟ ਪਾਉਣੀ ਆ ਤੁਸੀਂ ਓਨਾ ਇੰਚ ਆਪਦੀ ਟੋਟਲ ਲੈਂਥ ਦੇ ਵਿੱਚੋਂ ਮਾਈਨਸ ਕਰ ਦੇਣਾ। ਜਿੱਦਾਂ ਹੁਣ ਇਹਨਾਂ ਦੀ ਜੀ ਲੰਬਾਈ ਹੈਗੀ ਆ ਸਲਵਾਰ ਦੀ 38 ਇੰਚ, 38, 38 ਦੇ ਵਿੱਚੋਂ ਆਪਾਂ 4 ਇੰਚ ਦੀ ਬੈਲਟ ਪਾਉਣੀ ਆ, ਆਪਾਂ 4 ਇੰਚ ਮਾਈਨਸ ਕੀਤਾ ਜੀ, ਪਿੱਛੇ ਰਹਿ ਗਿਆ 34 ਇੰਚ, 34 ਇੰਚ। ਆਪਾਂ 34 ਇੰਚ ਦੇ ਪੱਲੇ ਪਾਉਣੇ ਨੇ, ਠੀਕ ਆ ਜੀ। ਆ ਲਓ, ਠੀਕ ਹੈ ਜੀ, 1 ਇੰਚ ਆਪਾਂ ਐਕਸਟਰਾ ਲਵਾਂਗੇ। ਆ ਲਓ, 35 ਇੰਚ ਤੇ ਕਰਾਂਗੇ ਆਪਾਂ ਕਟਿੰਗ। 1 ਇੰਚ ਐਕਸਟਰਾ ਲਿਆ, ਅੱਧਾ ਇੰਚ ਨੀਚੇ ਸਿਲਾਈ 'ਚ ਜਾਊਗਾ ਜੀ, ਅੱਧਾ ਇੰਚ ਜਾਊਗਾ ਸਿਲਾਈ ਦੇ ਵਿੱਚ ਆਪਣਾ ਉੱਪਰ। ਠੀਕ ਹੈ ਜੀ। ਹੁਣ ਆਪਾਂ ਜਿਹੜੇ ਸਲਵਾਰ ਦੇ ਪੱਲੇ ਨੇ ਉਹਨਾਂ ਦੀ ਆਪਾਂ ਜਿਹੜੀ ਕਟਿੰਗ ਆ ਗਈ ਉਹ ਇਕੱਠੀ ਹੋਈ ਕਰਨੀ ਆ ਆਪਾਂ। ਦੇਖੋ ਜੀ, ਇੱਕ ਵਾਰ ਦੇ ਵਿੱਚ ਹੀ ਸਲਵਾਰ ਦੇ ਪੱਲੇ, ਸਲਵਾਰ ਦੇ ਕੁੰਦੇ, ਸਲਵਾਰ ਦੀ ਬੈਲਟ, ਹਰ ਇੱਕ ਚੀਜ਼ ਦੀ ਆਪਾਂ ਇੱਕ ਵਾਰੀ ਦੇ ਵਿੱਚ ਹੀ ਕਟਿੰਗ ਕਰ ਦੇਣੀ ਆ। ਜੇ ਤੁਹਾਡੇ ਕੋਲੇ ਕੱਪੜਾ ਜ਼ਿਆਦਾ, ਆਪਾਂ ਪੱਲੇ ਕਿੱਦਾਂ ਕੱਢਣੇ ਨੇ ਉਹ ਵੀਡੀਓ ਵੀ ਆਪਣੀ ਪਾਈ ਹੋਈ ਹੈ। ਦੇਖੋ ਹੁਣ ਜਿਹੜੀ ਨਾ ਸਲਵਾਰ ਦੇ ਪੱਲਿਆਂ ਦੀ ਆਪਾਂ ਨਾ ਆ ਦੇਖੋ ਚੌੜਾਈ 13 ਇੰਚ ਰੱਖਣੀ ਆ। ਡਬਲ ਤਹਿ 'ਚ ਇਹਨੇ ਬਣਨ ਤੋਂ ਬਾਅਦ 6 ਇੰਚ ਤਿਆਰ ਰਹਿ ਜਾਣਾ ਗਾ, 6, 5.5। ਆ ਦੇਖੋ, ਆਪਾਂ 13 ਇੰਚ ਤੇ ਮਾਰਕ ਕਰ ਲਿਆ। ਇਧਰੋਂ ਵੀ ਆਪਾਂ ਇੱਥੇ 35 ਇੰਚ ਤੇ ਨਿਸ਼ਾਨ ਲਾ ਲੈਣਾ। ਠੀਕ ਹੈ ਜੀ। ਇੱਕ ਨਿਸ਼ਾਨ 13 ਵਾਲਾ ਆਪਾਂ ਲਾਵਾਂਗੇ ਸੈਂਟਰ ਦੇ ਵਿੱਚ, ਇਹ ਇਸ ਤਰ੍ਹਾਂ।
ਹਰ ਇੱਕ ਜਿਹੜੀ ਵੀ ਲਾਈਨ ਆਪਾਂ ਉਹਨੂੰ ਸਕੇਲ ਦੇ ਨਾਲ ਆਪਸ ਦੇ ਵਿੱਚ ਮਿਲਾਉਣਾ ਗਾ, ਠੀਕ ਹੈ ਜੀ। ਹੁਣ ਆਪਾਂ ਦੇਖੋ ਜੀ ਕੀ ਕਰਨਾ। ਹੁਣ ਆਪਾਂ ਨਾ ਆਹ ਵਾਲੀ ਦੇਖੋ ਡਬਲ ਤਹਿ ਚ ਤਹਿ ਆ, ਇਹ ਡਬਲ ਆ ਕੱਪੜਾ, ਇਹਨੂੰ ਆਪਾਂ ਇਹ ਐਦਾਂ ਫੋਰ ਫੋਲਡਿੰਗ ਹੋ ਗਈ। ਆਹ ਦੇਖੋ ਜੀ ਆਪਣੇ ਹੋ ਗਏ ਸਲਵਾਰ ਦੇ ਪੱਲੇ, ਠੀਕ ਆ ਜੀ। ਇਹ ਹੋ ਗਏ ਆਪਣੇ ਸਲਵਾਰ ਦੇ ਪੱਲੇ। ਆਹ ਲਓ ਦੇਖੋ, ਆਹ ਹੋ ਗਏ ਸਲਵਾਰ ਦੇ ਪੱਲੇ। ਦੇਖੋ ਜੀ, ਆਹ ਹੋ ਗਏ ਆਪਣੇ ਸਲਵਾਰ ਦੇ ਪੱਲੇ। ਆਪਣਾ ਨਾ ਇਹ ਥੋੜਾ ਜਿਹਾ ਕੱਪੜਾ ਬਹੁਤ ਜ਼ਿਆਦਾ ਸਿੰਥੈਟਿਕ ਆਗਾ। ਹੁਣ ਦੇਖੋ ਆਪਣੇ ਸਲਵਾਰ ਦੇ ਪੱਲਿਆਂ ਦਾ ਨਿਸ਼ਾਨ 35 ਇੰਚ ਤੇ ਜੀ ਇੱਥੇ ਆਗਾ, ਹਨਾ। ਇੱਥੇ ਆਪਾਂ ਦੇਖੋ ਉਧਰਲੀ ਸਾਈਡ ਨਹੀਂ, ਇੱਧਰ ਆ ਦੇਖੋ ਜਿੱਧਰ ਆਪਣਾ ਬੰਦ ਕੱਪੜਾ ਗਾ, ਆਪਾਂ ਨਾ ਇੱਥੋਂ ਇੰਚੀ ਟੇਪ ਰੱਖ ਕੇ, ਠੀਕ ਆ ਜੀ, ਇੱਥੇ ਇੰਚੀ ਟੇਪ ਰੱਖ ਕੇ ਆਪਾਂ ਇੱਥੇ ਰੱਖਣਾ ਜੀ ਆਸਣ 9.5 ਇੰਚ। 9.5 ਇੰਚ ਆਪਾਂ ਆਸਣ ਰੱਖਿਆ, ਆਸਣ ਦਾ ਨਿਸ਼ਾਨ ਲਾ ਲਿਆ ਇੱਥੇ 9.5 ਇੰਚ, ਕੁਝ ਵੀ ਕਟਿੰਗ ਨਹੀਂ ਕਰਨਾ। ਇੱਥੇ ਦੇਖੋ ਜੀ ਆਪਾਂ 3.5 ਇੰਚ ਲਾਇਆ ਪੌਂਚੇ ਦਾ ਨਿਸ਼ਾਨ। ਆ ਲਓ, ਆ ਦੇਖੋ ਇੱਥੇ ਲਾਇਆ ਆਪਾਂ 3.5 ਇੰਚ ਪੌਂਚੇ ਦਾ ਨਿਸ਼ਾਨ। ਆ ਹੋ ਗਿਆ ਆਪਣਾ ਆਸਣ। ਹੁਣ ਆਪਾਂ ਦੇਖੋ ਜੀ ਇਦੋਂ ਉਲਟ ਸਾਈਡ ਜਾਣਾ। ਆ ਦੇਖੋ ਇੱਧਰ ਆਪਣਾ ਸਾਰਾ ਕੁਝ ਕਲੀਅਰ ਹੋ ਗਿਆ। ਹੁਣ ਆਪਾਂ ਦੇਖੋ ਜੀ ਇੱਧਰਲੀ ਸਾਈਡ ਆ ਜਾਣਾ। ਦੇਖੋ ਇੱਧਰ ਆਪਾਂ ਆਸਣ ਰੱਖਿਆ ਇੱਧਰਲੀ ਸਾਈਡ, ਹੁਣ ਇਦੋਂ ਬਿਲਕੁਲ ਉਲਟ ਸਾਈਡ ਇੱਧਰਲੀ ਸਾਈਡ। ਇੱਧਰਲੀ ਸਾਈਡ ਆਪਾਂ ਸੇਮ ਉਦਾਂ ਹੀ 9.5 ਇੰਚ ਆਸਣ ਰੱਖ ਕੇ, 9.5 ਇੰਚ ਆਸਣ ਰੱਖਣਾ। ਆਸਣ ਰੱਖਣ ਤੋਂ ਬਾਅਦ 3.5 ਇੰਚ ਮੂਹਰੀ ਆ ਲਓ, ਠੀਕ ਆ ਜੀ। ਤੇ ਇੱਥੋਂ 35 ਇੰਚ ਤੇ ਨਿਸ਼ਾਨ ਲਾਉਣਾ ਆਪਾਂ, ਜਿਵੇਂ ਉਧਰ ਲਾਇਆ ਸੀਗਾ। ਆ ਦੇਖੋ 35 ਇੰਚ ਤੇ ਨਿਸ਼ਾਨ ਇਹ ਹੋ ਗਿਆ। ਇਹਨਾਂ ਨੂੰ ਆਪਾਂ ਦੇਖੋ ਐਦਾਂ ਆਪਸ ਦੇ ਵਿੱਚ ਮਿਲਾ ਲੈਣਾ। ਆ ਲਓ ਜੀ, ਠੀਕ ਆ ਜੀ। ਹੁਣ ਜਿਹੜਾ ਆਹ ਵਾਲਾ ਪੁਆਇੰਟ ਆ ਦੇਖੋ, ਆਹ ਵਾਲਾ ਪੁਆਇੰਟ ਇਦੋਂ ਉਲਟ ਆਹ ਵਾਲਾ ਪੁਆਇੰਟ, ਦੋਵਾਂ ਨੂੰ ਆਪਾਂ ਇੱਥੇ ਇੰਚੀ ਟੇਪ ਰੱਖਣਾ, ਐਦਾਂ ਡਾਇਰੈਕਟ ਨਹੀਂ ਮਿਲਾਉਣਾ। ਇੱਕ ਵਾਰੀ ਨਾ ਇੰਚੀ ਟੇਪ ਨੂੰ ਇੱਕ ਦੋ ਵਾਰੀ ਐਦਾਂ ਕਰਨਾ ਤਾਂ ਕਿ ਇਹਦੇ ਵਿੱਚ ਕੋਈ ਵਿੰਗ ਟੇਢ ਨਾ ਹੋਵੇ, ਬਿਲਕੁਲ ਸਹੀ ਕਟਿੰਗ ਹੋਵੇ।
ਆ ਲਓ ਜੀ, ਹੁਣ ਤੁਸੀਂ ਧਿਆਨ ਨਾਲ ਦੇਖਿਓ, ਆਪਾਂ ਸਿਰਫ ਕੁਝ ਵੀ ਨਹੀਂ ਕੱਟਿਆ, ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ। ਦੋ ਕੁੰਦੇ ਆ ਹੋ ਗਏ, ਦੋ ਕੁੰਦੇ ਆ ਹੋ ਗਏ, ਕਈ ਭੈਣਾਂ ਕਲੀਆਂ ਕਹਿ ਲੈਂਦੀਆਂ ਨੇ। ਦੋ ਕਲੀਆਂ ਆ ਹੋ ਗਈਆਂ, ਦੋ ਕਲੀਆਂ ਆ, ਚਾਰੇ ਪਾਰਟ ਇਹ ਹੋ ਗਏ। ਆ ਹੋ ਗਏ ਆਪਣੇ ਸਲਵਾਰ ਦੇ ਪੱਲੇ ਪੱਟ ਕਹਿ ਲਓ ਚਾਹੇ, ਠੀਕ ਆ ਜੀ। ਤੇ ਜਿਹੜਾ ਆਹ ਵਾਲਾ ਕੱਪੜਾ ਲਹੂਗਾ, ਇਹਨੂੰ ਲਾਵਾਂਗੇ ਆਪਾਂ ਪੌਂਚਿਆਂ ਦੇ ਥੱਲੇ, ਤੇ ਜਿਹੜਾ ਆਹ ਵਾਲਾ ਪੀਸ ਲਹੂਗਾ ਐਦਾਂ, ਇਹ ਹੋ ਗਈ ਜੀ ਆਪਣੀ ਸਲਵਾਰ ਦੀ ਬੈਲਟ। ਹੁਣ ਮੈਂ ਤੁਹਾਨੂੰ ਸਲਵਾਰ ਦੀ ਕਟਿੰਗ ਕਰਕੇ ਦਿਖਾਉਣੀ ਹੈ ਜੀ। ਜਦੋਂ ਮਰਜ਼ੀ ਕਟਿੰਗ ਕਰਨੀ ਸ਼ੁਰੂ ਕਰ ਲਓ। ਆਹ ਲਾਤੇ ਆਪਾਂ ਪੌਂਚਿਆਂ ਦਾ ਕੱਪੜਾ। ਮੇਰੀ ਇੱਕ ਭੈਣ ਦਾ ਮੈਸੇਜ ਆਇਆ ਹੋਇਆ ਸੀ, ਦੀਦੀ ਸਲਵਾਰ ਨਹੀਂ ਬਣ ਰਹੀ, ਕੱਪੜਾ ਥੋੜਾ ਗਾ। ਦੇਖੋ ਜੀ, ਇਸ ਤਰ੍ਹਾਂ ਆਪਾਂ ਇੱਥੋਂ ਧਿਆਨ ਨਾਲ ਦੇਖਿਓ, ਬਿਲਕੁਲ ਵੀਡੀਓ ਸਕਿਪ ਨਾ ਕਰਿਓ। ਆ ਦੇਖੋ, ਆਹ ਵਾਲਾ ਕੱਪੜਾ ਲਾਤਾ ਆਪਾਂ, ਲਾਹ ਕੇ ਸਾਈਡ ਤੇ ਨਹੀਂ ਕੀਤਾ, ਇੱਥੇ ਹੀ ਰੱਖਣਾ ਆਪਾਂ। ਤੇ ਆ ਲਓ, ਆਹ ਵਾਲਾ ਮੈਂ ਤੁਹਾਨੂੰ ਬਾਅਦ ਵਿੱਚ ਖੋਲ ਕੇ ਦਿਖਾਉਣੀ ਆ ਵੀ ਕਿੱਦਾਂ ਇਹਦੀ ਬੈਲਟ ਬਣੂਗੀ। ਸਲਵਾਰ ਦੀ ਕਟਿੰਗ ਕਰਨਾ ਜੀ ਕੋਈ ਔਖਾ ਨਹੀਂ, ਬਹੁਤ ਹੀ ਆਸਾਨ ਤਰੀਕੇ ਦੇ ਵਿੱਚ ਹੋ ਜਾਂਦੀ ਹੁੰਦੀ ਆ। ਆ ਲਓ ਜੀ, ਆ ਜਿਹੜਾ ਦੇਖੋ ਇੰਨਾ ਪਾਰਟ ਆ ਨਾ, ਆਹ ਇਹਨੂੰ ਆਪਾਂ ਲਾਹ ਦੇਣਾ ਗਾ। ਤੁਹਾਡੇ ਕੋਲੇ ਪੌਂਚਿਆਂ ਨੂੰ ਕੱਪੜਾ ਨਹੀਂ ਹੈਗਾ, ਤੁਸੀਂ ਇਹਦੇ ਵਿੱਚ ਜੋੜ ਪਾਵੋ, ਇਹਦੇ ਪੌਂਚੇ ਵੀ ਬਣ ਜਾਣਗੇ। ਹੁਣ ਐਸੇ ਤਰ੍ਹਾਂ ਆਪਾਂ ਦੂਸਰੇ ਪਾਸੇ ਇਹ ਕੱਪੜੇ ਨੂੰ ਲਾਹ ਦੇਣਾ ਗਾ। ਆ ਲਓ ਜੀ, ਇੱਕ ਪੌਂਚਿਆਂ ਦਾ ਕੱਪੜਾ ਹੋ ਗਿਆ, ਇੱਕ ਦਾ ਹੋ ਗਿਆ। ਜੇ ਨਹੀਂ ਹੈਗਾ ਤਾਂ ਯੂਜ਼ ਕਰਨਾ, ਨਹੀਂ ਇਹ ਕੱਪੜੇ ਨੂੰ ਆਪਾਂ ਚੱਕ ਦੇਣਾ। ਹੁਣ ਰਹਿ ਗਿਆ ਦੇਖੋ ਜੀ ਆਹ ਵਾਲਾ ਪਾਰਟ। ਆ ਦੇਖੋ, ਇਹ ਐਦਾਂ ਸੀ ਨਾ ਕੱਪੜਾ ਆਪਣਾ, ਜਿਹੜਾ ਆਸਣ ਦੇ ਸਾਈਡ ਤੋਂ ਲਿਆ, ਇਹਨੂੰ ਆਪਾਂ ਐਦਾਂ ਖੋਲਣਾ ਤੇ ਆਹ ਬਣ ਗਈ ਜੀ ਆਪਣੀ ਸਲਵਾਰ ਦੀ ਬੈਲਟ। ਕੁਝ ਵੀ ਕੱਟਣ ਵੱਢਣ ਦੀ ਜ਼ਰੂਰਤ ਨਹੀਂ ਹੈਗੀ। ਆ ਲਓ, ਡਬਲ ਤਹਿ ਚ ਆ ਇਹ ਕੱਪੜਾ ਆਪਣਾ। ਤੇ ਆਪਾਂ 4, 4.5 ਇੰਚ ਬੈਲਟ ਤਿਆਰ ਰੱਖਣੀ ਹੈਗੀ ਇਹਦੀ। ਦੇਖੋ, 8.25 ਇੰਚ ਆਪਣੀ ਬੈਲਟ ਦੀ ਇਸ ਤਰੀਕੇ 'ਚ ਲੰਬਾਈ ਹੈਗੀ ਤੇ ਇਹਦੀ ਚੌੜਾਈ ਆਪਾਂ 24 ਇੰਚ ਬੈਲਟ ਤਿਆਰ ਰੱਖਣੀ ਹੈਗੀ, ਕਿਉਂਕਿ ਇਹਨਾਂ ਦੀ ਹਿੱਪ 20 ਇੰਚ ਆ, ਠੀਕ ਹੈ ਜੀ। 20 ਇੰਚ ਵਾਲਿਆਂ ਲਈ 24 ਇੰਚ ਬੈਲਟ ਬਿਲਕੁਲ ਸਹੀ ਰਹਿੰਦੀ ਆ। 25 ਇੰਚ ਆਪਣਾ ਕੱਪੜਾ, ਬਾਕੀ ਜਿਹੜਾ ਐਕਸਟਰਾ ਕੱਪੜਾ ਉਹਦੀ ਕਰ ਦੇਣੀ ਆ ਆਪਾਂ ਕਟਿੰਗ, ਠੀਕ ਹੈ ਜੀ। ਇੱਥੋਂ ਇਹਨੂੰ ਅਲੱਗ ਕਰਕੇ ਇਹ ਹੋ ਗਈ ਆਪਣੀ ਬੈਲਟ ਤੇ ਆਹ ਹੋ ਗਈ ਆਪਣਾ ਮੂਹਰੀਆਂ ਦਾ ਕੱਪੜਾ ਤੇ ਆਹ ਹੋ ਗਏ ਦੇਖੋ ਜੀ ਆਪਣੇ ਸਲਵਾਰ ਦੇ ਕੁੰਦੇ ਕਹਿ ਲਓ, ਚਾਹੇ ਕਲੀਆਂ ਕਹਿ ਲਓ। ਠੀਕ ਹੈ ਜੀ। ਇਹਦੇ ਵਿੱਚ ਜੇ ਕੋਈ ਵਾਧ ਘਾਟ ਹੋਵੇ ਨਾ, ਕਈ ਵਾਰੀ ਇੱਥੇ ਵਾਧ ਘਾਟ ਹੋ ਜਾਂਦੀ ਹੁੰਦੀ ਆ, ਦੇਖੋ ਆਹ ਵਾਲੇ ਪਾਰਟ 'ਚ, ਜੇ ਉਹਨੂੰ ਆਪਾਂ ਦੀ ਕਟਿੰਗ ਕਰ ਦੇਣੀ ਆ। ਜੇ ਚਾਰੇ ਤਹਿਾਂ ਬਰਾਬਰ ਨਹੀਂ ਹੈਗੀਆਂ ਤੇ ਇੱਥੋਂ ਹਲਕੀ ਹਲਕੀ ਕਟਿੰਗ ਕਰ ਦੋ, ਬਰਾਬਰ ਹੋ ਜਾਣਗੀਆਂ। ਹੁਣ ਰਹਿ ਗਏ ਜੀ ਆ ਸਲਵਾਰ ਦੇ ਪੱਟ ਪੱਲੇ। ਮੈਂ ਤਾਂ ਦੇਖੋ ਜੀ ਐਦਾਂ ਹੀ ਰੱਖ ਲੈਣੀ ਹੁੰਨੀ ਆ ਇਸ ਤਰ੍ਹਾਂ, ਠੀਕ ਆ ਜੀ। ਜੇ ਤੁਸੀਂ ਇਸ ਤਰ੍ਹਾਂ ਨਹੀਂ ਰੱਖਣਾ ਚਾਹੁੰਦੇ, ਚਾਹੇ ਤਾਂ ਤੁਸੀਂ ਇੱਥੋਂ ਇਹਨਾਂ ਦੀ ਕਟਿੰਗ ਕਰ ਲਓ, ਚਾਹੇ ਕਟਿੰਗ ਕਰਨ ਦੀ ਵੀ ਜ਼ਰੂਰਤ ਨਹੀਂ ਹੈਗੀ। ਇੱਕ ਕੱਟ ਇੱਥੇ ਲਗਾ ਲਓ, ਇੱਕ ਕੱਟ ਤੁਸੀਂ ਲਗਾ ਲਓ ਜੀ ਇੱਥੇ, ਤੇ ਇਹਨੂੰ ਐਦਾਂ ਹੀ ਫੜ ਕੇ ਸਿਲਾਈ ਲਗਾ ਲਓ, ਨਾ ਹੀ ਤੁਹਾਨੂੰ ਓਵਰਲਾਕ ਕਰਨ ਦੀ ਜ਼ਰੂਰਤ ਆ, ਬਹੁਤ ਸੋਹਣੀ ਸਿਲਾਈ ਲੱਗ ਜੂ। ਇੱਧਰ ਦੇਖੋ ਓਵਰਲਾਕ ਕਰਨ ਦੀ ਜ਼ਰੂਰਤ ਨਹੀਂ ਪੈਣੀ ਕਿਉਂਕਿ ਕੱਪੜਾ ਜੁਆਇੰਟ ਆ। ਇੱਧਰ ਆਪਣੀਆਂ ਕੰਨੀਆਂ ਆ ਗਈਆਂ। ਜਦੋਂ ਕੰਨੀ ਮਿਲਾ ਕੇ ਸਿਲਾਈ ਲਗਾਉਣੇ ਹੁੰਦੇ ਆ ਤਾਂ ਧਾਗਾ ਨਹੀਂ ਨਿਕਲਦਾ। ਬਸ ਇਹ ਧਿਆਨ ਰੱਖਣਾ ਵੀ ਇਹ ਕੰਨੀ ਵਾਲੀ ਜਿਹੜੀ ਸਿਲਾਈ ਹੈ ਡੂੰਘੀ ਮਾਰਨੀ ਹੁੰਦੀ ਆ ਵੀ ਕੰਨੀ ਬਾਹਰ ਨਾ ਦਿਖੇ। ਇਸ ਤਰ੍ਹਾਂ ਦੇਖੋ ਜੀ ਹੋ ਜਾਂਦੀ ਆ ਆਪਣੀ ਸਲਵਾਰ ਦੀ ਕਟਿੰਗ। ਆ ਹੋ ਗਏ ਦੇਖੋ ਬੈਲਟ। ਤੇ ਹੁਣ ਆਪਾਂ ਤੁਹਾਨੂੰ ਸਲਵਾਰ ਦੀ ਕਾਟ ਪਾ ਕੇ ਦਿਖਾਉਣੇ ਆ ਵੀ ਜਿਹੜੀ ਆਪਣੀ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਡਿੱਗਦੇ ਨੇ, ਉਹਦਾ ਆਪਾਂ ਕੀ ਹੱਲ ਕਰਨਾ। ਦੇਖੋ ਜੀ, ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਸਾਡੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਦੇ ਉੱਪਰ ਡਿੱਗਦੇ ਹੁੰਦੇ ਨੇ, ਜਿਹੜਾ ਆਪਣਾ ਪੌਂਚਾ ਉਹ ਲੁਕ ਜਾਂਦਾ। ਜੇ ਆਪਾਂ ਸੋਚਦੇ ਹਾਂ ਵੀ ਜੀ ਸਲਵਾਰ ਨੂੰ 1 ਇੰਚ ਉੱਚੀ ਕਰ ਲਓ ਵੀ ਫਿਰ ਇਹ ਪ੍ਰੋਬਲਮ ਦਾ ਹੱਲ ਹੋ ਜੂ, ਫਿਰ ਇਹ ਪ੍ਰੋਬਲਮ ਦਾ ਹੱਲ ਨਹੀਂ ਹੁੰਦਾ ਜੀ। ਫਿਰ ਕੀ ਹੁੰਦਾ, ਆਪਣੀ ਸਲਵਾਰ ਆ ਜਿਹੜੀ ਉਹ ਅੱਡੀਆਂ ਤੋਂ ਚੱਕੀ ਜਾਣ ਲੱਗ ਜਾਂਦੀ ਆ, ਅੱਡੀਆਂ ਤੋਂ ਉੱਚੀ ਹੋ ਜਾਂਦੀ ਆ ਸਲਵਾਰ ਆਪਣੀ ਦੇਖੋ, ਤੇ ਫਰੰਟ ਤੋਂ ਸਲੂਸ਼ਨ ਹੋ ਜਾਂਦਾ ਪਰ ਪਿੱਛੋਂ ਆਪਣੀ ਸਲਵਾਰ ਦੀ ਜਿਹੜੀ ਲੁੱਕ ਆ ਉਹ ਬਿਲਕੁਲ ਖਰਾਬ ਹੋ ਜਾਂਦੀ ਆ। ਸਾਰੀਆਂ ਤਹਿਾਂ ਬਰਾਬਰ ਕਰਕੇ ਆਹ ਸਲਵਾਰ ਦੇ ਪੱਲੇ ਨੇ ਦੇਖੋ ਜੀ, ਆਪਾਂ ਕੀ ਕਰਨਾ ਇੱਥੇ ਆਪਾਂ ਆ ਦੇਖੋ 1.5 ਇੰਚ ਦੀ ਕਾਟ ਪਾਉਣੀ ਆ। ਜੇ ਤੁਹਾਡੀ ਸਲਵਾਰ ਤੇ ਵਰਕ ਹੋਇਆ ਹੋਇਆ, ਮਤਲਬ ਕਢਾਈ ਕੀਤੀ ਹੋਈ ਆ, ਬਹੁਤ ਟ੍ਰੈਂਡ ਚੱਲ ਰਿਹਾ, ਤਾਂ ਤੁਸੀਂ ਕੀ ਕਰਨਾ, ਇੱਥੇ ਜਿਹੜੀ ਕਾਟ ਆ ਉਹ 2 ਇੰਚ ਦੀ ਪਾਉਣੀ ਆ, ਠੀਕ ਆ ਜੀ। ਇਹ ਕਾਟ ਪਾਉਣੀ ਕਿੱਥੇ ਤੱਕ ਆ? ਆਹ ਸਿਲਾਈ ਆ ਨਾ, ਇਹ ਸਿਲਾਈ ਤੋਂ ਦੂਰ ਰੱਖ ਕੇ ਪਾਉਣੀ ਆ। ਆ ਦੇਖੋ, ਆਹ ਤਿੱਖੀ ਸ਼ੇਪ ਬਣ ਗਈ, ਇਹਨੂੰ ਇੱਥੇ ਹਲਕਾ ਜਿਹਾ ਸਿੱਧਾ ਕਰ ਲਓ। ਲਓ ਜੀ, ਆ ਪੈ ਗਈ ਕਾਟ। ਇਹ ਕਾਟ ਪਾਉਣ ਦੇ ਨਾਲ ਕਦੇ ਵੀ ਆਪਣੇ ਜਿਹੜੇ ਸਲਵਾਰ ਦੇ ਪੱਲੇ ਨੇ ਉਹ ਪੌਂਚਿਆਂ ਤੇ ਨਹੀਂ ਡਿੱਗਦੇ ਤੇ ਨਾ ਹੀ ਆਪਣੀ ਸਲਵਾਰ ਆ ਜਿਹੜੀ ਅੱਡੀਆਂ ਤੋਂ ਉੱਚੀ ਹੁੰਦੀ ਆ। ਇਸ ਤਰ੍ਹਾਂ ਜੀ ਆਪਾਂ ਪੰਜਾਬੀ ਸਲਵਾਰ ਦੀ ਕਟਿੰਗ ਕਰ ਸਕਦੇ ਹਾਂ ਬਹੁਤ ਹੀ ਸੌਖੇ ਤੇ ਆਸਾਨ ਤਰੀਕੇ ਦੇ ਨਾਲ। ਜੇ ਤੁਹਾਨੂੰ ਆਪਣਾ ਸਲਵਾਰ ਕਟਿੰਗ ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ, please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।